ਹੁਣੇ ਹੁਣੇ ਲੁਧਿਆਣਾ ਦੇ ਭਾਰਤ ਨਗਰ ਚੌਂਕ ਨਜ਼ਦੀਕ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਇੱਕ ਘਰ ਦੇ ਵਿੱਚ ਅਚਾਨਕ ਭਿਆਨਕ ਅੱਗ ਲੱਗ ਗਈ। ਅੱਗ ਇੰਨੀ ਕੁ ਜ਼ਿਆਦਾ ਭਿਆਨਕ ਸੀ ਕਿ ਲਪਟਾਂ ਦੇਖ ਕੇ ਮੁਹੱਲੇ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਤੇ ਇਸ ਦੇ ਵਿੱਚ ਇੱਕ ਦੀ ਮੌਤ ਹੋ ਗਈ ਤੇ ਬੱਚੇ ਜ਼ਖਮੀ ਹੋ ਗਏ ਨੇ। ਦੱਸਿਆ ਜਾ ਰਿਹਾ ਕਿ ਪਰਿਵਾਰ ਦੇ ਵਿੱਚ ਕੁੱਲ 8 ਲੋਕ ਮੌਜੂਦ ਸਨ। ਉੱਥੇ ਹੀ ਘਟਨਾ ਦੀ ਸੂਚਨਾ ਮਿਲਦੇ ਸਾਰ ਮੌਕੇ ਦੇ ਉੱਤੇ ਪੁਲਿਸ ਦੀਆਂ ਟੀਮਾਂ ਪਹੁੰਚੀਆਂ। ਫਾਇਰ ਬ੍ਰਿਗੇਡ ਦੀਆਂ ਟੀਮਾਂ ਦੇ ਵੱਲੋਂ ਲਗਾਤਾਰ ਅੱਗ ਤੇ ਕਾਬੂ ਪਾਉਣ ਦੇ ਯਤਨ ਜਾਰੀ ਨੇ। ਦੱਸ ਦਈਏ ਕਿ ਅੱਗ ਲੱਗਣ ਦੇ ਕਾਰਨ ਧੂੰਏਂ ਦਾ ਗੁਬਾਰ ਉੱਠਿਆ, ਜਿਸ ਕਾਰਨ ਘਰ ਦੇ ਅੰਦਰ ਸੋ ਰਹੀ ਇੱਕ ਮਹਿਲਾ ਤੇ ਇੱਕ ਬੱਚੇ ਦੀ ਮੌਤ ਹੋਣ ਦੀ ਖਬਰ ਦੱਸੀ ਜਾ ਰਹੀ ਹੈ। ਫਿਲਹਾਲ ਬੱਚੇ ਦੀ ਮੌਤ ਦੀ ਪੁਸ਼ਟੀ ਨਹੀਂ ਹੋਈ। ਦੱਸਿਆ ਜਾ ਰਿਹਾ ਕਿ ਉਹ ਸੀਰੀਅਸ ਹੈ, ਪਰ ਪੁਲਿਸ ਦੇ ਦੱਸਣ ਮੁਤਾਬਿਕ ਮਹਿਲਾ ਦੀ ਮੌਤ ਹੋ ਚੁੱਕੀ ਹੈ।
ਇਹ ਭਾਰਤ ਨਗਰ ਦੀ ਪੈਟਰੋਲ ਪੰਪ ਵਾਲੀ ਗਲੀ ਹੈ ਜਿੱਥੇ ਇਹ ਦੁਖਦ ਘਟਨਾ ਹੋਈ ਹੈ ਔਰ ਬਹੁਤ ਮੈਂ ਆਪਣੀ ਲਾਈਫ 'ਚ ਇਸ ਤਰ੍ਹਾਂ ਦਾ ਪਹਿਲੀ ਵਾਰੀ ਦੇਖ ਰਿਹਾ ਕਿ ਜਦੋਂ ਐਡਾ ਵੱਡਾ ਇੱਕਦਮ ਸਾਰਾ ਕੁਝ ਜਲ ਗਿਆ, ਸਾਰਾ ਕੁਝ। ਔਰ ਇੱਕ ਛੋਟਾ ਬੱਚਾ ਜਿਹਦੀ ਉਮਰ 16 ਕੁ ਸਾਲ ਦੇ ਕਰੀਬ ਹੈ ਔਰ ਇੱਕ ਬਜ਼ੁਰਗ ਮਾਤਾ ਜਿਨ੍ਹਾਂ ਨੂੰ ਪੈਰਾਲਾਈਜ਼ ਦਾ ਨਾਲ ਉਹ ਬਿਮਾਰ ਸੀਗੇ, ਉਹ ਨਹੀਂ ਬਾਹਰ ਨਿਕਲ ਸਕੇ ਔਰ ਬੱਚਾ ਜਿਹੜਾ ਉਹ ਕਮਰੇ 'ਚ ਰਹਿ ਗਿਆ, ਉਹਨੂੰ ਧੂੰਆਂ ਚੜ੍ਹਨ ਕਰਕੇ ਉਹ ਦਮ ਘੁੱਟਿਆ ਔਰ ਉਹਦੀ ਡੈਥ ਹੋਈ।
ਜੀ, ਇੱਕ ਦੱਸਿਆ ਜਾ ਰਿਹਾ ਬਜ਼ੁਰਗ ਦੀ ਵੀ ਡੈਥ ਹੋਈ ਹੈ।
ਆ ਬਜ਼ੁਰਗ ਮਾਤਾ।
ਕਿੰਨੇ ਜਣੇ ਦੀ ਟੋਟਲ ਡੈਥ ਹੋਈ?
ਟੋਟਲ ਪਰਿਵਾਰ ਦੇ 8 ਮੈਂਬਰ ਨੇ ਔਰ 8 ਦੇ ਵਿੱਚੋਂ 2।
ਜੀ। ਦੋ ਦੀ ਮੌਤ। ਕਿਹੜੇ ਕਿਹੜੇ ਦੀ? ਇੱਕ ਬਜ਼ੁਰਗ ਮਾਤਾ ਜੀ, ਹੋਰ?
ਇੱਕ ਇਹਨਾਂ ਦਾ ਮਾਤਾ ਜੀ ਦਾ ਪੋਤਾ ਸੀ।
ਉਹ ਕਿੰਨੇ ਸਾਲ ਦਾ ਜੀ?
ਲਗਭਗ 16 ਸਾਲ ਦੀ ਉਮਰ ਜੀ।
16 ਸਾਲ ਦਾ। ਤੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਜੀ।
ਤੇ ਉਹ ਸਾਰੇ ਹੀ ਹਾਲ ਤਾਂ ਦੇਖੋ ਕੀ ਹੈ ਸਾਡੇ।
ਸਰ, ਲੱਗਦਾ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਛਾ ਗਿਆ ਇੱਕ ਅੱਗ ਲੱਗਣ ਦੇ ਕਾਰਨ?
ਇਹ ਤਾਂ ਸਾਰੇ ਮਹੱਲੇ 'ਚ ਛਾ ਗਿਆ ਜੀ। ਮਹੱਲਾ ਹੀ ਸਾਡਾ ਤਾਂ ਸਾਰਾ ਆਪਸ 'ਚ ਇੰਨਾ ਵਧੀਆ ਇੱਕ ਦੂਜੇ ਨਾਲ ਤਾਲਮੇਲ ਆ ਬਹੁਤ।
ਦੋਸਤਾਂ ਜੀ, ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਸੀ?
ਫਾਇਰ ਬ੍ਰਿਗੇਡ ਨੂੰ ਜਦੋਂ ਆਇਆ ਕਿਹਾ, ਉਹ ਤਾਂ 10 ਮਿੰਟ ਲਾਉਂਦੇ ਨੇ ਕਿ ਆ ਗਏ ਸੀ ਉਹ। ਉਹਨਾਂ ਨੇ ਤਾਂ ਕੋਸ਼ਿਸ਼ ਕੀਤੀ ਹੈ ਬੜੀ।
ਅੱਗ ਲੱਗਣ ਦੇ ਕਾਰਨ ਕੀ ਬਣੇ ਜੀ, ਕੁਝ ਪਤਾ ਲੱਗ ਪਾਇਆ?
ਸ਼ਾਰਟ ਸਰਕਟ ਹੀ ਹੈ, ਸ਼ਾਰਟ ਸਰਕਟ।
ਬਾਕੀ ਸੁਰੱਖਿਅਤ ਹੈ ਸਰ? ਬਾਕੀ ਸੁਰੱਖਿਅਤ ਹੈ ਜੀ? ਤੁਸੀਂ ਕਹਿੰਦੇ 8 ਮੈਂਬਰ ਨੇ ਕੋਲ।
ਹਾਂ, ਬਾਕੀ ਠੀਕ ਹੈ। ਪਰਿਵਾਰ ਵਾਲੇ ਸਾਰੇ ਰੋ ਰਹੇ ਨੇ ਵਿਚਾਰੇ ਉਹਨਾਂ ਦੇ।
ਕੀ ਨਾਮ ਹੈ ਜੀ, ਕਿਹੜਾ ਏਰੀਆ ਇਹ?
ਮੈਂ ਅਸ਼ੋਕ ਜਿੰਦਲ ਜੀ, ਇਹ ਗਲੀ ਨੰਬਰ 3, ਭਾਰਤ ਨਗਰ ਚੌਂਕ, ਪੰਪ ਵਾਲੀ ਗਲੀ ਹੈ।
ਹਾਂਜੀ।
ਮੇਰਾ ਨਾਲ ਘਰ ਹੈ, ਮੇਰਾ ਵੀ ਘਰ ਨਾਲ ਹੀ ਹੈ ਜੀ।
ਇਹ ਜਿਹੜੀ ਅੱਗ ਲੱਗੀ ਹੈ, ਕਿਹੜੀ ਜਗ੍ਹਾ ਲੱਗੀ ਹੈ?
ਇਹ 3 ਨੰਬਰ ਗਲੀ ਹੈ ਜੀ, ਚੋਪੜਾ ਨਿਵਾਸ ਹੈ, ਇਹ ਰਹਿੰਦੇ ਆ ਮੁੰਡੇ ਉਰੇ, ਇਹਦੇ ਘਰ ਅੱਗ ਲੱਗੀ ਹੈ।
ਕੀ ਕੰਮ ਕੀ ਕਰਦੇ ਜੀ?
ਇਹਨਾਂ ਦਾ ਯਾਰਾਂ ਦਾ ਕੰਮ ਹੈ ਜੀ, ਫੌਜੀ ਹੈ।
ਇੱਥੇ ਅੰਦਰ ਹੀ?
ਅੰਦਰ ਹੀ ਹੈ ਜੀ।
ਅੰਦਰ ਹੀ। ਕਿੰਨੀ ਲੇਬਰ ਕੰਮ ਕਰਦੀ ਹੈ ਜੀ?
ਲੇਬਰ 10-12 ਬੰਦੇ ਹੋਣਗੇ ਜੀ, 10-12 ਬੰਦੇ ਹੋਣਗੇ ਜੀ।
ਅੱਛਾ ਸਰ, ਕੀ ਸਥਿਤੀ ਕੀ ਹੈ ਹੁਣ ਇੱਥੇ?
ਸਿੱਧੀ ਫਾਇਰ ਕੰਟਰੋਲ ਹੋ ਗਈ ਹੈ ਜੀ। ਜਿਹੜੇ ਫਾਇਰ ਬ੍ਰਿਗੇਡ ਵਾਲੇ ਹੈ, ਇਹਨਾਂ ਵਿਚਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ। ਇਹ ਮੁੰਡੇ ਵਿਚਾਰੇ ਬੇਹੋਸ਼ ਵੀ ਹੋ ਗਏ ਹੈ ਜਿਹਨੇ ਅੱਗ ਬੁਝਾਈ ਹੈ। ਬਹੁਤ ਜ਼ਿਆਦਾ ਹਿੰਮਤ ਹੈ ਮੁੰਡਿਆਂ ਦੀ।
ਅੱਛਾ ਸਰ, ਕੋਈ ਡੈਥਸ ਵੀ ਹੋਈਆਂ ਨੇ?
ਡੈਥ ਵੀ ਸੁਣਿਆ ਦੋ ਹੋਈਆਂ, ਪਰ ਪੱਕਾ ਕੰਡੀ ਨਿਕਲੀ ਨਹੀਂ ਕਰਦੇ ਆਪਾਂ। ਤੇ ਬਹੁਤ ਮਿਸ ਹੈਪਨਿੰਗ ਹੋਈ ਹੈ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਇਹਦਾ। Thank you.
ਸਰ, ਕੀ ਸ਼ੁਭ ਨਾਮ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ, ਮੈਂ ਅਸਿਸਟੈਂਟ ਡਿਵੀਜ਼ਨਲ ਫਾਇਰ ਆਫੀਸਰ ਹਾਂ ਇੱਥੇ ਲੁਧਿਆਣਾ।
ਸਰ, ਕਿਹੜੀ ਜਗ੍ਹਾ ਅੱਗ ਲੱਗੀ ਹੈ ਇਹ?
ਇਹ ਭਾਰਤ ਨਗਰ ਗਲੀ ਨੰਬਰ 3 ਹੈ ਜੀ, ਲੁਧਿਆਣਾ।
ਜੀ।
ਅੱਛਾ, ਕਾਰਨ ਕੀ ਹੈ?
ਲੱਗੀ ਕਿੱਥੇ ਜੀ?
ਕਾਰਨ ਦਾ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਸਾਡੇ ਆਉਂਦੇ ਨੂੰ ਅੱਗ ਲੱਗੀ ਹੋਈ ਸੀ। ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਇਹ ਤਾਂ ਬਾਅਦ ਚ ਦੇਖਿਆ ਜਾਊਗਾ ਵੀ ਕੀ ਹੋਇਆ, ਕਿੱਦਾਂ ਹੋਇਆ, ਕਿੰਨਾ ਕਿੰਨਾ ਸਮਾਨ ਜਲਿਆ ਹੈਗਾ।
ਇਹ ਕਿੰਨੇ ਮੰਜ਼ਿਲ ਇਮਾਰਤ ਹੈ ਜੀ?
ਇਹ ਗਰਾਊਂਡ ਪਲੱਸ 2 ਹੈ ਜੀ, ਤਿੰਨ ਮੰਜ਼ਿਲ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਕੀ?
ਨੀਚੇ ਇਹਨਾਂ ਦੀ ਫੈਕਟਰੀ ਸੀਗੀ, ਉੱਪਰ ਇਹਨਾਂ ਦੀ ਰਿਹਾਇਸ਼ ਸੀਗੀ। ਰਿਹਾਇਸ਼ ਦੇ ਵਿੱਚ ਇਹਨਾਂ ਦੇ ਕਾਫੀ ਬੰਦੇ ਸੀਗੇ, ਜੋ ਵੀ ਫੈਮਿਲੀ ਮੈਂਬਰ ਇਹਨਾਂ ਦੇ ਹੈਗੇ ਆ। ਕੁਝ ਬੰਦੇ ਇਹਨਾਂ ਦੇ ਜਦੋਂ ਅੱਗ ਲੱਗੀ ਆ, ਉਹ ਭੱਜ ਕੇ ਬਾਹਰ ਨਿਕਲ ਗਏ ਧੂੰਆਂ ਦੇਖ ਕੇ, ਤੇ ਤਿੰਨ ਬੰਦੇ, ਤਿੰਨ ਪਰਸਨ ਜਿਹੜੇ ਸੀਗੇ, ਉਹਦੇ ਵਿੱਚ ਇੱਕ ਲੇਡੀ ਸੀ, ਦੋ ਜੈਂਟ ਸੀਗੇ, ਉਹ ਅਜੇ ਅੰਦਰ ਹੀ ਸੀਗੇ, ਜਿਨ੍ਹਾਂ ਨੂੰ ਅਸੀਂ ਇੱਕ ਨੂੰ ਅਸੀਂ ਗੁਆਂਢੀਆਂ ਦੀ ਛੱਤ ਦੇ ਉੱਤੋਂ ਦੀ ਚੜ੍ਹ ਕੇ ਰੈਸਕਿਊ ਕੀਤਾ ਹੈ। ਇੱਕ ਨੂੰ ਅਸੀਂ ਬੀਏ ਸੈੱਟ ਪਾ ਕੇ ਸ਼ੀਸ਼ੇ ਤੋੜ ਕੇ ਰੈਸਕਿਊ ਕੀਤਾ ਹੈ। ਇੱਕ ਨੂੰ ਅਸੀਂ ਆਉਣ ਸਾਰ ਪਹਿਲਾਂ ਰੈਸਕਿਊ ਕੀਤਾ ਜੀ।
ਅੱਛਾ, ਤੇ ਸਰ, ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ?
ਗੱਡੀਆਂ ਸਾਡੀਆਂ 7-8 ਹੈਗੀਆਂ ਮੌਕੇ ਤੇ ਜੀ, ਜੋ ਵਾਰ-ਵਾਰ ਰੀਫਿਲ ਹੋ ਕੇ ਪਾਣੀ ਦੀਆਂ ਭਰ ਕੇ ਇੱਥੇ ਪਹੁੰਚ ਰਹੀਆਂ ਹੈਗੀਆਂ।
ਅੱਛਾ,
ਉਹਦੇ ਨਾਲ ਰੈਗੂਲਰਲੀ ਅਸੀਂ 9 ਵਜੇ ਤੋਂ ਲੱਗੇ ਹੋਏ ਹਾਂ।
ਅੱਗ ਬੁਝ ਗਈ ਹੈ ਸਰ?
ਅੱਗ ਤੇ ਕਿੰਨਾ ਕਾਬੂ ਪਾਇਆ, ਕਿੰਨਾ ਕੁ ਪਰਸੈਂਟ ਕਾਬੂ ਪਾਇਆ, ਕਿੰਨਾ ਪਰਸੈਂਟ?
ਅੱਗ ਤਾਂ ਹੁਣ 90 95% ਪਹੁੰਚ ਚੁੱਕੀ ਹੈ ਜੀ।
ਬੁਝਾਉਣ ਦੇ ਯਤਨ ਜਾਰੀ ਹਜੇ ਵੀ?
ਹਾਂ, ਜਾਰੀ ਹੈ ਜੀ, ਜਿਹੜੀ ਰਹਿ ਗਈ ਥੋੜੀ ਬਹੁਤੀ ਉਹਨੂੰ ਬੁਝਾਈ ਜਾਂਦੇ।
ਕੋਈ ਮੌਤਾਂ ਵੀ ਹੋਈਆਂ ਕਹਿੰਦੇ?
ਨਹੀਂ, ਮੌਤਾਂ ਬਾਰੇ ਸਾਨੂੰ ਡਾਕਟਰ ਦੱਸੇਗਾ ਜੀ, ਉਹਦੇ ਬਾਰੇ ਅਸੀਂ ਨਹੀਂ ਕਲੀਅਰ ਕਰ ਸਕਦੇ।
ਕਿੰਨੇ ਕੁ ਬੰਦੇ ਅੰਦਰ ਕੰਮ ਕਰਦੇ ਪਏ ਸੀ ਜੀ?
ਸਾਡੇ ਆਉਂਦਿਆਂ ਨੂੰ ਤਾਂ ਤਿੰਨ ਹੀ ਸੀਗੇ ਜੀ ਇੱਥੇ, ਉਦੋਂ ਪਹਿਲਾਂ ਪਤਾ ਨਹੀਂ ਕਿੰਨੇ ਹੋਣਗੇ, ਇਹ ਆਂਢੀਆਂ ਗੁਆਂਢੀਆਂ ਦੀ ਉਹਨਾਂ ਨੂੰ ਪਤਾ ਹੈਗਾ।
ਤਿੰਨ ਸੀਗੇ।
ਤਿੰਨ ਸੀਗੇ, ਤਿੰਨੇ ਅਸੀਂ ਰੈਸਕਿਊ ਕਰਕੇ ਹਸਪੀਟਲ ਭੇਜਤੇ ਹੈਗੇ ਤਿੰਨੇ ਅਸੀਂ।
ਹਜੇ ਵੀ ਅੱਗ ਬੁਝਾਉਣ ਦੇ ਯਤਨ ਜਾਰੀ ਹੈ? ਹਜੇ ਵੀ ਬੁਝਾ ਰਹੇ ਹੋ?
ਬੁਝਾ ਰਹੇ ਹਾਂ ਜੀ, ਕੋਈ 1-2% ਰਹਿੰਦੀ ਹੈਗੀ, ਜ਼ਿਆਦਾ ਨਹੀਂ ਆ ਗਈ, ਬਹੁਤ ਬਹੁਤ ਚੁੱਕੀ ਆ ਕੇ ਕੰਟਰੋਲ ਹੈ ਜੀ।
ਉੱਥੇ ਹੀ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਇਸ ਪੂਰੀ ਘਟਨਾ ਨੂੰ ਲੈ ਕੇ ਮੀਡੀਆ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਆਓ ਸੁਣਦੇ ਹਾਂ।
ਕੀ ਮਾਮਲਾ ਇੱਥੇ ਸਾਹਮਣੇ ਆਇਆ ਹੈ? ਕਿਹਾ ਜਾ ਰਿਹਾ ਹੈ ਕਿ ਕੁਝ ਅੱਗ ਲੱਗਣ ਕਾਰਨ ਮੌਤਾਂ ਵੀ ਸਾਹਮਣੇ ਆਈਆਂ ਨੇ।
ਇਹ ਆਪਣੇ ਭਾਰਤ ਨਗਰ ਦਾ ਮੁਹੱਲਾ ਪੈ ਜਾਂਦਾ ਇੱਥੇ ਪੈਟਰੋਲ ਪੰਪ ਵਾਲੀ ਗਲੀ 'ਚ। ਇੱਥੇ ਚੋਪੜਾ ਇੰਡਸਟਰੀ ਹੈਗੀ ਆ, ਜਿਨ੍ਹਾਂ ਦਾ ਥੱਲੇ ਕਾਰੋਬਾਰ ਹੈ ਇਹਨਾਂ ਦਾ ਧਾਗੇ ਦਾ, ਉਹਨਾਂ ਦਾ ਤੇ ਉੱਪਰ ਹੀ ਰਿਹਾਇਸ਼ ਇਹਨਾਂ ਦੀ। ਕੋਈ ਸ਼ਾਰਟ ਸਰਕਟ ਲੱਗਣ ਨਾਲ ਇੱਥੇ ਕਾਫੀ ਨੁਕਸਾਨ ਹੋ ਗਿਆ ਤੇ ਇੱਕ ਲੇਡੀਜ਼ ਆ ਕਰੀਬ 16 ਸਾਲ ਦੀ ਸੁਧਾ ਰਾਣੀ, ਉਹਨਾਂ ਦੀ ਮੌਤ ਹੋ ਚੁੱਕੀ ਹੈ, ਸਿਵਲ ਹਸਪਤਾਲ ਤੋਂ ਸਾਨੂੰ ਆਇਆ। ਇੱਕ ਲੜਕਾ ਇਹਨਾਂ ਦਾ ਉਹ ਸੀਰੀਅਸ ਆ, ਡੀਐਮਸੀ 'ਚ ਐਡਮਿਟ ਆ, ਉਹ ਸੀਰੀਅਸ ਹੋ ਵੀ ਦੱਸ ਰਿਹਾ। ਤੇ ਬਾਕੀ ਹੁਣ ਮੌਕੇ ਤੇ ਆਏ ਹਾਂ ਅਸੀਂ, ਦੇਖ ਰਹੇ ਹਾਂ ਸਾਰਾ ਕੁਛ ਕੀ ਹੈ।
ਸਰ, ਕਿਹਾ ਜਾ ਰਿਹਾ ਸਰ ਬੱਚੇ ਦੀ ਜਿਹੜੀ ਆ ਉਹ ਵੀ 16 ਸਾਲ ਦਾ, ਉਹਦੀ ਵੀ ਮੌਤ ਹੋ ਚੁੱਕੀ ਹੈ।
ਨਹੀਂ, ਮੌਤ ਦਾ ਕਲੀਅਰ ਨਹੀਂ, ਕੋਈ ਸਾਨੂੰ ਮੈਸੇਜ ਨਹੀਂ ਆਇਆ। ਉਹ ਸੀਰੀਅਸ ਦੱਸਦੇ ਆ ਵੀ ਕੋਈ ਡੀਐਮਸੀ 'ਚ ਆ, ਸੀਰੀਅਸ ਆ ਥੋੜ੍ਹਾ ਜਿਹਾ।
ਜੀ ਸਰ, ਹੁਣ ਇੱਥੇ ਰਾਹਤ ਕਾਰਜ ਜਾਰੀ ਹੈ?
ਬਿਲਕੁਲ ਲੱਗੇ ਹੋਏ ਆ ਜੀ, ਫਾਇਰ ਬ੍ਰਿਗੇਡ ਵਾਲੇ ਸਾਰੇ ਆਏ ਹੋਏ ਆ, ਟੀਮਾਂ ਕਾਫੀ ਤੇ ਹੋਰ ਵੀ ਕਾਫੀ ਇੱਥੇ ਦੇਖ ਰਹੇ ਆ।
ਐਸਐਸਓ ਸਾਹਿਬ ਨੇ ਕੋਈ ਜਾਂਚ ਕੀਤੀ ਵੀ ਇਹਨਾਂ ਦਾ ਕਾਰੋਬਾਰ ਕੀ ਸੀ, ਕੰਮ ਕੀ ਸੀ ਇਹਨਾਂ ਦਾ ਕੋਈ?
ਕਾਰੋਬਾਰ ਇਹਨਾਂ ਦਾ ਇੱਥੇ ਥੱਲੇ ਹੀ, ਘਰ ਦੇ ਥੱਲੇ ਹੀ ਆਪਣੇ ਇਹਨਾਂ ਦਾ ਧਾਗੇ ਦਾ ਤੇ ਉੱਨ ਵਗੈਰਾ ਦਾ ਕੋਈ ਕੰਮ ਆ, ਪਲਾਸਟਿਕ ਦਾ ਵਿੱਚ ਹੈਗਾ ਕੰਮ, ਉਹਨੂੰ ਸ਼ਾਰਟ ਸਰਕਟ ਨਾਲ ਅੱਗ ਲੱਗੀ।
ਲੱਗਦਾ ਹਾਂ, ਹੋ ਗਈ, ਹੋ ਗਈ।
ਦੱਸਿਆ ਜਾ ਰਿਹਾ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਇਹ ਅੱਗ ਲੱਗੀ ਹੈ, ਇਹ ਹੌਜ਼ਰੀ ਦਾ ਕਾਰੋਬਾਰ ਕਰਦੇ ਸੀ। ਅੱਗ ਲੱਗਣ ਦੇ ਨਾਲ ਹੌਜ਼ਰੀ ਦਾ ਸਾਰਾ ਸਮਾਨ ਵੀ ਸੜ ਕੇ ਸਵਾਹ ਹੋ ਗਿਆ। ਅੱਗ ਲੱਗਣ ਦੇ ਕਾਰਨ ਸ਼ਾਰਟ ਸਰਕਟ ਵੀ ਦੱਸਿਆ ਜਾ ਰਿਹਾ। ਬਾਕੀ ਪੁਲਿਸ ਵੱਲੋਂ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।